ਹੜ੍ਹਾਂ ਦੇ ਕਾਰਨ ਕਾਫੀ ਕਿਸਾਨ ਜਥੇਬੰਦੀਆਂ ਨੂੰ ਤੇ ਪੰਜਾਬੀਆਂ ਨੂੰ ਭਾਰੀ ਨੁਕਸਾਨ ਹੋਇਆ ਤੇ ਪੂਰਨ ਤੌਰ ਤੇ ਫਸਲਾਂ ਵੀ ਜਿਹੜੀਆਂ ਕਿ ਤਬਾਹ ਹੋ ਚੁੱਕੀਆਂ ਨੇ ਤੇ ਉੱਥੇ ਹੀ ਕਈ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਜੰਮ ਗਿਆ ਹੈ ਤੇ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੱਲ ਮੀਟਿੰਗ ਦੇ ਵਿੱਚ ਫੈਸਲੇ ਲਏ ਤੇ ਜਿਸ ਦੇ ਦੌਰਾਨ ਜਿਸ ਦਾ ਖੇਤ ਉਸ ਦੀ ਰੇਤ ਨੂੰ ਨੀਤੀ ਨੂੰ ਮਨਜ਼ੂਰੀ ਦਿੱਤੀ ਗਈ। ਤੇ ਹੁਣ ਇਸ ਤੋਂ ਬਾਅਦ ਲਗਾਤਾਰ ਕਈ ਸਿਆਸਤਦਾਨ ਜਿਹੜੇ ਕਿ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 20,000 ਪ੍ਰਤੀ ਏਕੜ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਪਰੰਤੂ ਇਸ ਦੇ ਲੈ ਕੇ ਜਿਹੜੇ ਕਿ ਰਾਜਾ ਵੜਿੰਗ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਘੱਟੋ ਘੱਟ 50,000 ਜਿਹੜਾ ਕਿ ਪ੍ਰਤੀ ਏਕੜ ਜਿਹੜਾ ਕਿ ਮੁਆਵਜ਼ਾ ਦੇਣਾ ਚਾਹੀਦਾ ਸੀ ਤੇ ਜਿਸ ਤੋਂ ਬਾਅਦ ਸਰਕਾਰ ਨੇ ਜਿਹੜਾ ਕਿ ਕਿਸਾਨਾਂ ਨੂੰ ਹਜੇ ਵੀ ਮੁਆਵਜ਼ਾ ਘੱਟ ਦਿੱਤਾ ਹੈ। ਹੋਰ ਕੀ ਕੁਝ ਕਹਿਣਾ ਹੈ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਅੱਜ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਲੋਕਾਂ ਨੂੰ ਲੋਕਾਂ ਦੇ ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ, ਯਾਨੀ ਕਿ ਜਿਹੜੀ ਮਿੱਟੀ ਜਿਹੜੀ ਪਾਣੀ ਦੇ ਨਾਲ ਜਾਂ ਰੇਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ, ਉਹਨੂੰ ਚੱਕਣ ਦੀ ਕਿਸਾਨ ਨੂੰ ਇਜਾਜ਼ਤ ਦੇ ਦਿੱਤੀ ਗਈ ਹੈ। ਇਹ ਕਿਹੜਾ ਤੁਸੀਂ ਵੱਡਾ ਤੀਰ ਮਾਰਤਾ? ਇਹ ਤਾਂ ਹੱਕ ਹੀ ਬਣਦਾ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਦਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਵਾਸਤੇ, ਕਿਉਂਕਿ ਉਹਨੇ ਕਣਕ ਦੀ ਬਿਜਾਈ ਕਰਨੀ ਹੈ, ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ, ਨਾ ਕੇਵਲ ਉਹਦੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਦੇ ਵਾਸਤੇ ਪੱਕੇ ਤੌਰ ਤੇ, ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ, ਉਹਦੇ ਵਾਸਤੇ ਵੀ ਉਹਨੂੰ ਪਰਮਿਸ਼ਨ ਲੈਣੀ ਪੈਂਦੀ ਹੈ, ਉਹਦੇ ਵਾਸਤੇ ਵੀ ਉਹਦੇ ਤੇ FIR ਦਰਜ ਕੀਤੀਆਂ ਜਾਂਦੀਆਂ ਨੇ। ਦੂਸਰਾ, ਤੁਸੀਂ ਕਿਹਾ ਕਿ 20,000 ਰੁਪਇਆ ਅਸੀਂ ਪ੍ਰਤੀ ਏਕੜ ਦੇਣ ਲੱਗੇ ਆ ਕਿੱਲੇ ਦਾ। ਭਾਈ ਸਾਹਿਬ, 20,000 ਏਕੜ ਤਾਂ ਉਹਨੂੰ ਤੇਲ ਨਾਲ ਉਹ ਮਿੱਟੀ ਚੱਕਦੇ ਲੱਗ ਜਾਣਾ ਹੈ। ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ 4-4 ਫੁੱਟ ਜਾਂ 3-3 ਫੁੱਟ, ਉਹਨੂੰ ਕਣਕ ਦੀ ਬਿਜਾਈ ਉਹਨੇ ਕਰਨੀ ਹੈ ਔਰ 60-70 ਹਜ਼ਾਰ ਰੁਪਏ ਦਾ ਉਹਦੀ ਜਿਹੜੀ ਝੋਨੇ ਦੀ, ਯਾਨੀ ਕਿ ਚੌਲਾਂ ਦੀ ਜਿਹੜੀ ਬਿਜਾਈ ਸੀ, ਉਹ ਉਹਦੀ ਸਾਰੀ ਫਸਲ ਬਰਬਾਦ ਹੋ ਗਈ ਹੈ। ਅੱਗੇ ਕਣਕ ਦੀ ਬਿਜਾਈ ਵਾਸਤੇ ਉਹਨੂੰ ਫੇਰ ਚਾਹੀਦਾ ਹੈ, ਤੇਲ ਚਾਹੀਦਾ, ਉਹਨੂੰ ਬੀਜ ਚਾਹੀਦਾ। ਮੈਂ ਗਿਆ ਸੀ ਪਰਸੋਂ, ਮੈਂ ਤੇ ਬਘੇਲ ਸਾਹਿਬ ਕਿਸੇ ਦੇ ਘਰੇ, ਜਿਨ੍ਹਾਂ ਕੋਲੇ 2 ਏਕੜ ਜ਼ਮੀਨ ਠੇਕੇ ਤੇ ਲਈ ਸੀ, ਜਿਨ੍ਹਾਂ ਨੇ 2 ਏਕੜ ਆਪਣੀ ਜ਼ਮੀਨ ਸੀ, 3 ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ। ਹੁਣ 2 ਏਕੜ ਤਾਂ ਉਹ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ, 3 ਏਕੜ ਠੇਕੇ ਵਾਲੀ ਹੋ ਗਈ, ਜਿਹੜਾ ਠੇਕਾ ਭਰਿਆ ਹੋਇਆ ਸੀਗਾ 70 70 80 80 ਹਜ਼ਾਰ ਰੁਪਇਆ। ਹੁਣ ਤੁਸੀਂ ਉਹਨੂੰ 20,000 ਰੁਪਇਆ ਦਿਓਗੇ? ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ, ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ, ਅੰਡੇ ਦਾ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ। ਇੱਕ ਵਾਰੀ ਕਹਿਣ ਨੂੰ ਗੱਲ ਤੁਸੀਂ ਸੁਨੇਹਾ ਲਾਤਾ ਵੀ ਅਸੀਂ ਇੰਨਾ ਮੁਆਵਜ਼ਾ ਦੇਵਾਂਗੇ, ਲੇਕਿਨ ਮਿਲਿਆ ਕਿਸੇ ਨੂੰ ਨਹੀਂ। ਸੋ ਮੇਰੀ ਬੇਨਤੀ ਹੈ, ਘੱਟੋ ਘੱਟ 50,000 ਰੁਪਇਆ ਪੰਜਾਬ ਦੀ ਸਰਕਾਰ ਦੇਵੇ ਤੇ ਘੱਟੋ ਘੱਟ 50,000 ਰੁਪਇਆ ਕੇਂਦਰ ਸਰਕਾਰ ਦੇਵੇ, ਤਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ, ਨੁਕਸਾਨ ਪੂਰਾ ਹੋਣਾ। ਫਿਰ ਘਰਾਂ ਦਾ, ਫਿਰ ਪਸ਼ੂਆਂ ਦਾ, ਫਿਰ ਜਿਨ੍ਹਾਂ ਦੇ ਤਰੇੜਾਂ ਆ ਗਈਆਂ, ਕਿਉਂਕਿ ਇਹ ਤੋਹਫਾ ਤੁਸੀਂ ਦਿੱਤਾ ਹੈ, ਇਹ ਮੈਨ ਮੇਡ ਹੈ। ਇਹ ਕੁਦਰਤੀ ਆਫਤ ਅਗਰ ਹੁੰਦੀ ਤਾਂ 25% ਹੀ ਕੇਵਲ ਨੁਕਸਾਨ ਹੋਣਾ ਸੀਗਾ, ਲੇਕਿਨ 75% ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ, ਭਾਖੜਾ ਡੈਮ ਤੇ ਤੁਸੀਂ ਰਾਵੀ ਨੂੰ ਤਰੀਕੇ ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤਾਂ ਸ਼ਾਇਦ ਇੰਨਾ ਨੁਕਸਾਨ ਨਾ ਹੁੰਦਾ। ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ। ਜੇ ਕਿਤੇ ਤੁਸੀਂ ਇਹਨਾਂ ਦਰਿਆਵਾਂ ਦੀ ਖੁਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇੰਨਾ ਨੁਕਸਾਨ ਨਹੀਂ ਹੋਣਾ ਸੀ। ਸੋ ਮੇਰੀ ਬੇਨਤੀ ਹੈ ਕਿ ਇਹ 50,000 ਰੁਪਇਆ ਕੀਤਾ ਜਾਵੇ ਅਗਰ ਅਨਾਉਂਸਮੈਂਟ ਕਰਨੀ ਹੈ, ਔਰ ਨਾਲ ਦੀ ਨਾਲ ਪਸ਼ੂਆਂ ਦਾ, ਜਿਹੜੇ ਲੋਕਾਂ ਦੇ ਘਰ ਢਹਿ ਗਏ ਉਹਨਾਂ ਦਾ, ਤੇ ਆਹ ਰੇਤ ਚੱਕਣ ਵਾਲਾ ਜਿਹੜਾ ਤੁਸੀਂ ਕੰਮ ਕੀਤਾ ਹੈ, ਇਹ ਪੱਕੇ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਤਾਂ ਜੋ ਆਪਣੀ ਜ਼ਮੀਨ ਚੋਂ ਜਦੋਂ ਮਰਜ਼ੀ ਉਹ ਜਿਹੜੀ ਚੀਜ਼ ਮਰਜ਼ੀ ਚੱਕ ਕੇ ਵੇਚ ਸਕਦਾ ਹੋ।